ਦਿੱਲੀ ਦੇ ਵਿੱਚ ਹੋਈਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਕਰਾਰੀ ਹਾਰ ਮਿਲੀ ਹੈ। ਕਿਸੇ ਸਮੇਂ ਆਮ ਆਦਮੀ ਪਾਰਟੀ ਦਾ ਹਿੱਸਾ ਰਹੇ, ਉਹਨਾਂ ਦੇ ਪੰਜਾਬ ਦੇ ਪ੍ਰਧਾਨ ਕਨਵੀਨਰ ਰਹੇ ਸੁੱਚਾ ਸਿੰਘ ਛੋਟੇਪੁਰ ਹੁਣੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਨਾਲ ਦੇਖਦੇ ਹੋ ਇਸ ਸਾਰੇ ਕਾਸੇ ਨੂੰ ਜੀ?
ਉਹ ਦੇਖੋ, ਇਹ ਕੋਈ ਪੋਲੀਟੀਸ਼ੀਅਨ ਦੀ ਤਰ੍ਹਾਂ ਥੱਲੋਂ ਕੱਸ ਕੇ ਤਾਂ ਆਏ ਨਹੀਂ ਸੀਗੇ
ਜੀ।
ਇੱਕ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚੋਂ ਨਿਕਲੇ ਸੀਗੇ ਔਰ ਗੱਲਾਂ ਇਹਨਾਂ ਨੇ ਬਹੁਤ ਲੋਕ ਨੂੰ ਲੁਭਾਉਣ ਵਾਲੀਆਂ ਕੀਤੀਆਂ ਸੀਗੀਆਂ ਕਿ ਅਸੀਂ ਬੜੇ ਸਿੰਪਲ ਹੋਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ ਕੋਈ ਗੱਡੀ ਨਹੀਂ ਲਵਾਂਗੇ, ਕੋਈ ਘਰ ਨਹੀਂ ਲਵਾਂਗੇ, ਅਸੀਂ ਤਾਂ ਬਹੁਤ ਆਮ ਬੰਦੇ ਦੀ ਤਰ੍ਹਾਂ ਰਹਾਂਗੇ ਤਾਂ ਉਹ ਠੀਕ ਆ, ਦੋ ਟਰਮਾਂ ਤੇ ਇਹਨਾਂ ਨੇ ਭੁਲੇਖਾ ਪਾ ਛੱਡਿਆ ਉੱਥੋਂ ਦੇ ਲੋਕਾਂ ਨੂੰ ਤਾਂ ਦਿੱਲੀ ਮਾਡਲ ਦਿੱਲੀ ਮਾਡਲ ਬਹੁਤ ਕਮਾਇਆ ਇਹਨਾਂ ਨੇ ਕਰੋਨਾ ਦੇ ਵਿੱਚ ਵੀ ਦਿੱਲੀ ਮਾਡਲ ਦਾ ਪਤਾ ਲੱਗ ਗਿਆ ਸੀ ਵੀ ਦਿੱਲੀ ਮਾਡਲ ਝੂਠ ਆ ਸਾਰਾ ਤਾਂ ਹੁਣ ਇਹਨਾਂ ਨੇ ਜਿਸ ਤਰ੍ਹਾਂ ਜਿੰਨੀ ਹਉਮੈ ਹੰਕਾਰ ਚੋਂ ਗੱਲ ਕਰਦਾ ਸੀਗਾ ਹਉਮੈ ਹੰਕਾਰ ਤੋਂ ਤੁਸੀਂ ਦੇਖੋ ਨਾ ਵੀ ਜਿਹੜੇ ਬੰਦਿਆਂ ਨੇ ਪਾਰਟੀ ਖੜੀ ਕੀਤੀ ਸੀਗੀ ਪ੍ਰਸ਼ਾਂਤ ਭੂਸ਼ਣ ਵਰਗੇ, ਸ਼ਸ਼ੀ ਭੂਸ਼ਣ ਵਰਗੇ ਜਿਨ੍ਹਾਂ ਲੋਕਾਂ ਨੇ ਇਹਦੀ ਮਾਈਕ ਮਦਦ ਵੀ ਬਹੁਤ ਕੀਤੀ ਔਰ ਉਹਨਾਂ ਦਾ ਨਾਮ ਵੀ ਬੜਾ ਸੀ ਜੋਗਿੰਦਰ ਯਾਦਵ ਵਰਗੇ, ਕੁਮਾਰ ਵਿਸ਼ਵਾਸ ਵਰਗੇ ਇਹਨੇ ਸਾਰਿਆਂ ਨੂੰ ਇੱਕ ਇੱਕ ਕਰਕੇ ਖੁੱਡੇ ਲਾਈਨ ਲਾਇਆ, ਕਿਉਂਕਿ ਜਿਹੜਾ ਬੰਦਾ ਵੀ ਇਹਦੇ ਤੋਂ ਵੱਧ ਪਪੂਲਰ ਹੁੰਦਾ ਸੀ ਉਹਨੂੰ ਟਿਕਣ ਨਹੀਂ ਸੀ ਦਿੰਦਾ, ਸਲਾਹ ਕਿਸੇ ਦੀ ਲੈਂਦਾ ਸੀ, ਡਿਕਟੇਟਰ ਸੀ ਮੈਂ ਉਦੋਂ ਵੀ ਕਈ ਗੱਲਾਂ ਤੇ ਦੇਖਦਾ ਸੀ, ਨੋਟ ਕਰਦਾ ਸੀ ਇਹਨੂੰ ਤੇ ਜਦੋਂ ਕੋਈ ਬੰਦਾ ਇਹਨੂੰ ਅਪੋਜ਼ ਕਰਦਾ ਸੀ ਨਾ ਤੇ ਦਿੱਲੀ ਦੇ ਵਿੱਚ ਕਹਿੰਦਾ ਸੀ ਬਸ ਇਹਨੂੰ ਸਾਲੇ ਨੂੰ ਬਸ ਅੰਦਰ ਦੇ ਦਿਓ, ਮੇਰੇ ਆਉਣ ਤੱਕ ਇਹਦਾ ਕੰਮ, ਇਹਨੂੰ ਕੋਈ ਕਾਰੋਬਾਰ ਨਹੀਂ ਦੇਣਾ, ਇਹਨੂੰ ਨੰਗ ਕਰ ਦੇਣਾ।
ਜੀ। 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 ਜੀ, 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 ਜੀ। ਜੀ। ਜੀ,
ਮੈਂ ਦੇਖਦਾ ਸੀ ਯਾਰ ਪੋਲੀਟੀਸ਼ੀਅਨ ਤੇ ਇਸ ਤਰ੍ਹਾਂ ਦੇ ਨਹੀਂ ਹੋਣੇ ਚਾਹੀਦੇ, ਪੋਲੀਟੀਸ਼ੀਅਨ ਤਾਂ ਬੜੇ ਸਾਫਟ ਹੁੰਦੇ ਆ। ਔਰ ਜੋ ਸਵਾਤੀ ਮਾਲੀਵਾਲ ਨਾਲ ਕੀਤਾ ਫਿਰ ਥੋੜੇ ਦਿਨ ਹੀ ਪਹਿਲਾਂ ਕੀ ਕਿਵੇਂ ਕਹਿ ਰਿਹਾ ਸੀ ਹੰਕਾਰ 'ਚ ਵੀ ਮੋਦੀ ਦੋ ਜਨਮ ਲਏ, ਇਸ ਜਨਮ 'ਚ ਤੇ ਨਹੀਂ ਮੈਨੂੰ ਹਰਾ ਸਕਦਾ ਹਾਂਜੀ, ਇਹ ਗੱਲਾਂ ਲੋਕਾਂ ਨੂੰ ਨਹੀਂ ਚੰਗੀਆਂ ਲੱਗੀਆਂ।
ਜੀ, ਜੀ।
ਬਾਕੀ ਉੱਥੇ ਡਿਵੈਲਪਮੈਂਟ ਦੱਸਣ ਦੀ ਬਜਾਏ ਪਾਣੀ 'ਚ ਜ਼ਹਿਰ ਮਿਲਾ ਦਿੱਤਾ ਜੀ, ਫਲਾਣਾ ਕਰ ਦਿੱਤਾ ਜੀ, ਤੇ ਉਹ ਸ਼ੀਸ਼ ਮਹਿਲ ਨੂੰ ਲੈ ਕੇ ਬਹਿ ਗਿਆ
ਜੀ, ਜੀ,
ਸ਼ਰਾਬ ਦਾ ਕਾਰੋਬਾਰ ਇਹਨੂੰ ਲੈ ਕੇ ਬਹਿ ਗਿਆ। ਅੰਨਾ ਹਜ਼ਾਰੇ ਨੇ ਤਾਂ ਕਿਹਾ ਵੀ ਸ਼ਰਾਬ ਤੇ ਹੰਕਾਰ ਦੋ ਚੀਜ਼ਾਂ ਇਹਦੇ ਡਾਊਨਫਾਲ ਦਾ ਕਾਰਨ ਬਣੀਆਂ ਨੇ ਤੇ BJP ਨੇ ਹੀ ਕਿਸੇ ਵੇਲੇ ਇਹਨਾਂ ਨੂੰ ਪੈਦਾ ਕੀਤਾ ਸੀਗਾ ਤੇ BJP ਨੇ ਇਹਨਾਂ ਨੂੰ ਹੁਣ ਫਿਨਿਸ਼ ਕਰਤਾ।
ਜੀ। ਜੀ,
ਤਾਂ ਜੋ ਬੰਦਾ ਬੀਜਦਾ ਉਹ ਵੱਢਦਾ ਇਹਨੇ ਆਪਣੇ ਸਾਥੀਆਂ ਦੇ ਨਾਲ ਕੋਈ ਬੰਦਿਆਂ ਵਾਲਾ ਬਿਹੇਵ ਨਹੀਂ ਸੀ ਕੀਤਾ।
ਜੀ। ਛੋਟੇਪੁਰ ਸਾਹਿਬ, ਤੁਸੀਂ ਵੀ ਕਾਫੀ ਲੰਬਾ ਸਮਾਂ ਗੁਜ਼ਾਰਿਆ, ਆਪ ਤੁਸੀਂ ਸੀਨੀਅਰ ਪੋਲੀਟੀਸ਼ੀਅਨ ਹੋ ਪੰਜਾਬ ਦੇ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਇਹ ਅੱਜ ਦਾ ਦੌਰ ਹੈ ਜਿਹੜਾ ਪੰਜਾਬ ਦੇ ਅੰਦਰ, ਕੀ ਇਹਦੇ ਇਸ ਇਹਨਾਂ ਨਤੀਜਿਆਂ ਦੇ ਜਿਹੜਾ ਪੰਜਾਬ ਦੇ ਉੱਤੇ ਕਿਵੇਂ ਅਸਰ ਅੰਦਾਜ਼ ਕਰਦੇ ਆ ਇਹ ਨਤੀਜੇ?
ਕੁਦਰਤੀ ਪਊਗਾ ਜੀ, ਜਦੋਂ ਪੰਜਾਬ ਵਾਲੇ ਵੀ ਸਾਰੀ ਟਾਈਮ ਦਿੱਲੀ ਮਾਡਲ ਦਿੱਲੀ ਮਾਡਲ ਹੀ ਜਪਦੇ ਰਹੇ, ਦਿੱਲੀ ਦਿੱਲੀ ਕਰਦੇ ਰਹੇ। ਆਪ ਦੇ ਨਾਲ ਕੋਈ ਨਹੀਂ ਦੱਸਿਆ ਵੀ ਅਸੀਂ ਇੱਥੇ ਆਹ ਕਰ ਰਹੇ ਆ, ਦਿੱਲੀ ਮਾਡਲ ਨੂੰ ਫਾਲੋ ਕਰਦੇ ਸੀ। ਤਾਂ ਦਿੱਲੀ ਮਾਡਲ ਜਦੋਂ ਦਿੱਲੀ ਵਰਗੀ ਸਟੇਟ ਦੇ ਵਿੱਚ ਉੱਥੇ ਰਿਜੈਕਟ ਹੋ ਗਿਆ ਤੇ ਇਹਦਾ ਅਸਰ ਇੱਥੇ ਹੋਣਾ ਸੁਭਾਵਿਕ
ਜੀ, ਆ। ਤੁਹਾਡੇ ਗਰਾਈ ਨੇ ਪ੍ਰਤਾਪ ਸਿੰਘ ਬਾਜਵਾ, ਉਹ ਕਹਿੰਦੇ ਕਿ ਡਿਫੈਕਸ਼ਨ ਹੋਣ ਦੀ ਤਿਆਰੀ ਹੈ, ਤੁਹਾਨੂੰ ਲੱਗਦਾ ਕਿ ਡਿਫੈਕਸ਼ਨ ਹੋ ਸਕਦੀ ਹੈ?
ਹੋ ਸਕਦਾ, ਦੋ ਧੜੇ ਬਣਾ ਦੇ, ਪਤਾ ਨਹੀਂ ਹੁਣ ਉਹ ਥੋੜੇ ਦਿਨਾਂ 'ਚ ਪਤਾ ਲੱਗ ਜੂਗਾ, ਇਹਨਾਂ ਦਾ ਪਤਾ ਲੱਗ ਜੂ, ਪਰ ਇਹ ਪੱਕਾ ਵਾ ਤੇ ਬਹੁਤ ਦੇਰ ਚੱਲਣੇ ਨੇ।
ਜੀ, ਆਖਰੀ ਸਵਾਲ ਸੁੱਚਾਪੁਰ ਜੀ, ਅਕਾਲੀ ਦਲ ਦੇ ਅੰਦਰ ਵੀ ਸੰਕਟ ਆ, ਤੁਸੀਂ ਅਕਾਲੀ ਦਲ ਸੁਧਾਰ ਨਾਲ
ਬਹੁਤ ਵੱਡਾ ਸੰਕਟ ਹੈ ਜੀ। ਪੰਜਾਬ ਦੇ ਲੋਕ ਅਕਾਲੀ ਦਲ ਚਾਹੁੰਦੇ ਆ ਪਰ ਅਕਾਲੀ ਦਲ ਦੇ ਪ੍ਰਧਾਨ ਜਿਹੜਾ ਸੋ ਕਾਲਡ ਆਪਣੇ ਬਾਦਲ ਅਕਾਲੀ ਦਲ ਦਾ ਬਣਿਆ, ਉਹਨੂੰ ਨਹੀਂ ਲੋਕ ਚਾਹੁੰਦੇ ਅਸੀਂ ਦਿਹਾੜੀ 'ਚ ਦਸ ਫੰਕਸ਼ਨਾਂ 'ਚ ਜਾਈਦਾ ਦਸਾਂ 'ਚ ਕਹਿੰਦੇ ਜੀ ਅਕਾਲੀ ਦਲ ਦੇ ਉਲਟ ਨਹੀਂ ਗਏ ਪਰ ਇਹ ਜਿਨ੍ਹਾਂ ਨੇ ਅਕਾਲ ਤਖਤ ਨੂੰ ਸਾਰਾ ਕੁਝ ਮੰਨ ਕੇ ਤੇ ਮੁੜ ਕੇ ਅਕਾਲ ਤਖਤ ਨੂੰ ਅਕਲ ਦੀਆਂ ਗੱਲਾਂ ਦੱਸਣ ਡੈ ਪਏ ਆ ਕਿ ਅਸੀਂ ਬਹੁਤ ਅਕਲ ਵਾਲੇ ਆ, ਤੇ ਵੀ ਇਹ ਜਿਹੜਾ ਅਕਾਲ ਤਖਤ ਹੈ ਇੰਟਰਫੀਅਰ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ।
ਜੀ, ਜੀ। ਜੀ, ਜੀ,
ਇੱਥੇ ਦਸ ਪਾਰਟੀਆਂ ਨੇ ਜਿਹੜੀਆਂ ਧਰਮ ਦੇ ਨਾਂ ਤੇ ਚੱਲਣ ਡੀਆਂ ਨੇ ਤੇ ਇੱਥੇ ਤਾਂ ਕੋਈ ਗੱਲ ਹੀ ਹੈ ਨਹੀਂ।
ਜੀ,
ਉਹਨੇ ਤਾਂ ਕਿਹਾ ਤੁਸੀਂ ਵਰਕਿੰਗ ਕਮੇਟੀ ਡਿਜ਼ਾਲਵ ਕਰੋ, ਪ੍ਰਧਾਨ ਤੁਹਾਡਾ ਅਸਤੀਫਾ ਦੇ, ਦੁਬਾਰਾ ਕਮੇਟੀ ਬਣਾਈਏ, ਭਰਤੀ ਕਰੋ।
ਪਰ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਵੀ ਹੋ ਗਈ, ਪਰ ਜੋ ਅਕਾਲੀ ਦਲ ਦਾ ਪਰਸੋਂ ਚੌਥੇ ਦੀ ਸਟੇਟਮੈਂਟ ਦੇਖ ਲਈਏ ਆਪਾਂ ਕਿ ਸਾਡੀ ਭਰਤੀ ਅੱਗੇ ਜਾ ਰਹੀ ਹੈ, ਉਹ ਮੰਨਣ ਨੂੰ ਤਿਆਰ ਨਹੀਂ।
ਨਹੀਂ ਮੰਨਣ ਨੂੰ ਤਿਆਰ ਜੀ, ਨਹੀਂ ਮੰਨਣ ਨੂੰ। ਮੈਨੂੰ ਨਹੀਂ ਜਾਪਦਾ, ਪਤਾ ਨਹੀਂ ਉਹਦੇ ਸਲਾਹੀਏ ਕਿਹੜੇ ਨੇ ਵੀ ਤੁਸੀਂ ਇੰਨਾ ਲੰਬਾ ਟਾਈਮ ਤੁਸੀਂ ਪਾਵਰ ਇੰਜੋਏ ਕੀਤੀ ਆ ਤੇ ਕੋਈ ਰਾਜੇ ਮਹਾਰਾਜੇ ਥੋੜੇ ਆ ਵੀ ਤੁਸੀਂ ਪਿਓ ਚਲੇ ਜਾ ਤੇ ਪੁੱਤ ਪੁੱਤ ਚਲਾ ਗਿਆ ਤੇ ਦੂਜਾ ਬੰਦਾ।
ਜੀ, ਜੀ,
ਤੁਸੀਂ ਸੇਵਾ ਕੀਤੀ ਹੈ, ਖੁਸ਼ ਰਹਿਣਾ ਚਾਹੀਦਾ ਤੁਹਾਨੂੰ ਤੇ ਤੁਹਾਨੂੰ ਕੌਮ ਨੇ ਬਹੁਤ ਕੁਝ ਦਿੱਤਾ ਤੁਹਾਡੇ ਰਿਸ਼ਤੇਦਾਰ ਰਜਾ ਦਿੱਤੇ, ਤੁਹਾਨੂੰ ਰਜਾ ਦਿੱਤਾ ਬਹੁਤ ਕੌਮ ਨੇ ਬਹੁਤ ਕੁਝ ਦਿੱਤਾ।
ਜੀ, ਜੀ,
ਕੁਰਬਾਨੀ ਵਾਲੇ ਲੋਕ ਤਾਂ ਹੋਰ ਵੀ ਬਹੁਤ ਸੀਗੇ ਇਹਨਾਂ ਦੀ ਤੇ ਕੁਰਬਾਨੀ ਇਹਨਾਂ ਦੇ ਬਾਪੂ ਦੀ ਸਿਰਫ ਜੇਲ੍ਹ ਤੱਕ ਸੀਗੀ, ਇੱਥੇ ਤਾਂ ਪਰਿਵਾਰਾਂ ਦੇ ਪਰਿਵਾਰ ਮੁੱਕ ਗਏ ਹਾਂਜੀ, ਜਿਨ੍ਹਾਂ ਨੇ ਪੰਜਾਬ ਵਾਸਤੇ, ਕੌਮ ਵਾਸਤੇ, ਅਕਾਲ ਤਖਤ ਵਾਸਤੇ ਜਿਨ੍ਹਾਂ ਨੇ ਸੈਕਰੀਫਾਈਸ ਕੀਤਾ, ਤੇ ਹਰ ਚੀਜ਼ ਦਾ ਐਂਡ ਜਿੱਦਣ ਅਸੀਂ ਨਹੀਂ ਹੋਵਾਂਗੇ ਉਦੋਂ ਤਾਂ ਖਿਆਲ ਅਕਾਲੀ ਦਲ ਨਹੀਂ ਚੱਲਣਾ ਇਹਨੂੰ ਸਿਰਫ ਪੈਸੇ ਦਾ ਤਾਂ ਹੰਕਾਰ ਦਾ ਜਿਹੜਾ ਦਿੱਲੀ ਨੂੰ ਮਾਣ ਸੀ ਕੇਜਰੀਵਾਲ ਨੂੰ, ਮੈਨੂੰ ਜਾਪਦਾ ਉਹ ਰੋਗ ਇਹਨੂੰ ਆ।
ਜੀ, ਜੀ। ਜੀ। ਫਿਰ ਹੁਣ ਸੁਧਾਰ ਲਹਿਰ ਕੀ ਕਰ ਕਰੂਗੀ, ਕਿਉਂਕਿ ਫਿਰ ਰਾਹ ਕਿਹੜਾ ਬਚਦਾ ਤੁਹਾਡੇ ਸਾਹਮਣੇ?
ਵੇਖੋ ਰਾਹ ਫਿਰ ਜੇ ਬਿਲਕੁਲ ਹੀ ਅਕਾਲ ਤਖਤ, ਅਸੀਂ ਤਾਂ ਅਖੀਰ ਤੱਕ ਅਕਾਲ ਤਖਤ ਦੇ ਨਾਲ ਆ ਜੇ ਬਿਲਕੁਲ ਹੀ ਕੋਈ ਗੱਲ ਨਹੀਂ ਮੰਨੂਗਾ ਤਾਂ ਫਿਰ ਸੁਧਾਰ ਲਹਿਰ ਦੇ ਕੋਲ ਵੀ ਕੋਈ ਹੋਰ ਆਪਸ਼ਨ ਹੈ ਨਹੀਂ ਕਿ ਪਾਰਟੀ ਬਣੇਗੀ ਬਣੀ।
ਜੀ, ਜੀ, ਜੀ ਜੀ ਸੁੱਚਾਪੁਰ ਜੀ, ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you.
ਇਹ ਸਨ ਸੁੱਚਾ ਸਿੰਘ ਛੋਟੇਪੁਰ ਹੁਰੀ, ਜਿਨ੍ਹਾਂ ਨੇ ਬੜਾ ਅਕਾਲੀ ਦਲ ਦੀ ਸਿਆਸਤ ਨੂੰ ਵੀ ਦੱਸਿਆ ਤੇ ਦੱਸਿਆ ਕਿ ਆਮ ਆਦਮੀ ਪਾਰਟੀ ਜਿਵੇਂ ਆਈ ਉਵੇਂ ਜਾ ਰਹੀ ਹੈ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।